ਕੇਂਦਰ ਸਰਕਾਰ ਦੇ ਵੱਲੋਂ ਇੱਕ ਫਰਵਰੀ ਨੂੰ ਬਜਟ ਪੇਸ਼ ਕੀਤਾ ਜਾਊਗਾ, ਕੀ ਹੋਣਾ ਚਾਹੀਦਾ ਕਿਸਾਨਾਂ ਦੇ ਲਈ?
ਸਾਨੂੰ ਹਰਿਆਣੇ ਚੋਂ ਰਿਸ਼ਤੇਦਾਰਾਂ ਤੋਂ ਲੈਣਾ ਪਈ, ਉਹ ਵੀ ਮਿੰਨਤਾਂ ਕਰਕੇ। ਮਤਲਬ ਪੰਜਾਬ 'ਚ ਤਾਂ ਬਿਲਕੁਲ ਹੀ ਨਹੀਂ ਮਿਲਿਆ, ਦੁ- ਦੁਕਾਨਾਂ ਵਾਲੇ ਵੀ ਜਵਾਬ ਦੇ ਗਏ, ਹੱਥ ਖੜ੍ਹੇ ਕਰਕੇ। ਪਾਣੀ ਦਾ ਰੌਲਾ ਸਰਕਾਰ ਹੀ ਪਾਉਂਦੀ ਹੈ, ਪਾਣੀ ਬਚਾਓ। ਜੇ ਤੁਸੀਂ ਸਹੀ ਮੁੱਲ ਦਿਓ ਹੋਰ ਚੀਜ਼ਾਂ ਦੇ ਤਾਂ ਕਿਸਾਨ ਆਪ ਹੀ ਉਹਦੇ ਕਨੀ ਵਧੂਗਾ ਹੀ। ਜਿੰਨਾ ਐਤਕੀ ਬੁਰਾ ਹਾਲ ਹੋਇਆ ਤਾਂ ਅੱਗੇ ਤਾਂ ਹੋਇਆ ਨਹੀਂ ਹੈਗਾ ਕਦੇ ਸਰਕਾਰਾਂ ਵੇਲੇ। ਅੱਗੇ ਵੀ ਸਰਕਾਰਾਂ ਰਹੀਆਂ ਨੇ ਜੀ, ਪਰ ਆਹ ਹੁਣ ਤਾਂ ਦੋ ਸਾਲ ਹੋ ਗਏ ਵੀ ਰੇਹ ਸਪਰੇਅ ਕਨੀ ਤਾਂ ਬਹੁਤ ਤੰਗ ਆ ਜੀ ਕੰਮ।
ਅਸੀਂ ਤਾਂ ਪਹਿਲਾਂ ਤਾਂ ਇਹੀ ਕਹਾਂਗੇ ਸੈਂਟਰ ਸਰਕਾਰ ਨੂੰ ਕਿ ਕਿਸਾਨਾਂ ਦਾ ਜਿਹੜਾ ਮੁੱਦਾ ਹੈ, ਇਸ ਦੇ ਵੀ ਪਹਿਲਾ ਨੰਬਰ ਤਾਂ ਇਹ ਹੱਲ ਕਰਨ, ਕਿਉਂਕਿ ਕਿਸਾਨ ਇੱਕ ਪਾਸੇ ਤਾਂ ਧਰਨਿਆਂ 'ਤੇ ਹੈ, ਇੱਕ ਪਾਸੇ ਉਹ ਕਾਰੋਬਾਰ ਡਾਊਨ ਹੈ। ਵਪਾਰ ਦਾ ਵੀ ਪੰਜਾਬ ਦਾ ਹਾਲਾਤ ਕੋਈ ਚੰਗਾ ਨਹੀਂ ਹੈ ਔਰ ਕਿਸਾਨ ਦੀ ਤਾਂ ਹਾਲਾਤ ਹੋਣੀ ਹੋਣੇ ਨੇ, ਕਿਉਂਕਿ ਹੁਣ ਤੁਸੀਂ ਗਾਜਰ ਲਾ ਲਓ, ਅੱਜ ਗਾਜਰ ਜਾਨਵਰਾਂ ਦੇ ਖਾਣ ਵਾਸਤੇ ਵੀ ਕੋਈ ਖਰੀਦ ਨਹੀਂ ਰਿਹਾ। ਉਹ ਦੇਖੋ, ਇਹ ਚੀਜ਼ਾਂ ਤਾਂ ਕਿੱਥੇ ਕਿਸਾਨ ਪੂਰੇ ਕਰ ਲੂਗਾ ਜੀ? ਢੋ ਢਵਾਈ ਦੇ ਪੈਸੇ ਨਹੀਂ ਪੂਰੇ ਹੁੰਦੇ। ਜਾਂ ਕੋਈ ਰੇਟ ਫਿਕਸ ਕਰੇ ਜਾਣ ਵੀ ਇਹਨਾਂ ਨੂੰ ਇਹ- ਇਹਨਾਂ ਦੇ ਰੇਟ ਤੇ ਮਾਲ ਚੱਕਾਂਗੇ। ਜਿਵੇਂ ਗਾਜਰ ਲਾਈ ਹੈ, ਸ਼ਲਗਮ ਲਾਇਆ, ਮੂਲੀ, ਸੀਜ਼ਨ ਦੀ ਚੀਜ਼ ਚੱਲ ਰਹੀ ਹੈ, ਮਗਰ ਸੀਜ਼ਨ ਦੇ ਰੇਟ ਉਹਨਾਂ ਨੂੰ ਪੂਰੇ ਮਿਲ ਹੀ ਨਹੀਂ ਰਹੇ। ਪੰਜਾਬ ਦੀ ਪੜ੍ਹਾਈ ਲਿਖਾਈ, ਬਿਮਾਰੀ, ਤਕਲੀਫ ਸਭ ਕੁਝ ਖਤਮ ਕਰਤਾ ਲੋਕਾਂ ਦਾ। ਇਸ ਟਾਈਮ ਲੋਕ ਆਪਣੀ ਬਿਮਾਰੀ ਤੋਂ ਨਹੀਂ ਮਰ ਰਹੇ, ਆਹ ਧਰਨਿਆਂ ਤੋਂ ਮਰ ਰਹੇ ਨੇ।
ਕੇਂਦਰ ਸਰਕਾਰ ਨੂੰ ਕਿਸਾਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਚਾਹੀਦੀਆਂ। ਜੋ ਸਭ ਤੋਂ ਵੱਡਾ ਮੁੱਦਾ ਮੇਰੇ ਖਿਆਲ 'ਚ ਜਾਂ ਦੇਸ਼ ਦਾ ਗੱਲ ਕਰਦੇ ਹਾਂ ਜਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪਰਾਲੀ ਦਾ। ਕਿਸਾਨਾਂ ਦੇ ਨਾਮ 'ਤੇ ਜਿਹੜੀਆਂ ਸਬਸਿਡੀਆਂ ਨੇ ਫੈਕਟਰੀਆਂ ਨੂੰ ਦਿੱਤੀਆਂ ਜਾਂਦੀਆਂ, ਕਾਰਖਾਨਿਆਂ ਨੂੰ ਦਿੱਤੀਆਂ ਜਾਂਦੀਆਂ। ਕਿਸਾਨੀ ਲਈ ਅਲੱਗ-ਅਲੱਗ ਜਿਸ ਤਰੀਕੇ ਨਾਲ ਪਹਿਲਾਂ ਕਾਫੀ ਜ਼ਿਆਦਾ ਇਹਨਾਂ ਨੇ ਗਡਾਊਨ ਬਣਾਉਣ ਦੇ ਵੀ ਆਏ, ਟੋਭੇ ਪੱਟਣ ਦੀਆਂ ਵੀ ਸਬਸਿਡੀਆਂ ਆਈਆਂ, ਉਹ ਬਾਰੇ ਕਿਸਾਨ ਅਵੇਅਰ ਹੀ ਨਹੀਂ ਸੀਗੇ। ਮੇਰੇ ਖਿਆਲ ਜਿਵੇਂ ਆਉਂਦੀਆਂ ਨੇ ਐਂ ਮੁੜ ਜਾਂਦੀਆਂ ਨੇ।
ਸਰਕਾਰ ਦੇ ਵੱਲੋਂ ਇੱਕ ਫਰਵਰੀ ਨੂੰ ਬਜਟ ਪੇਸ਼ ਕਰਨਾ, ਪਰ ਪੰਜਾਬ ਦੇ ਜੋ ਕਿਸਾਨ ਨੇ, ਜੋ ਖੇਤੀ ਧੰਦੇ ਨਾਲ ਸੰਬੰਧਿਤ ਨੇ, ਖੇਤੀ ਕਰਦੇ ਨੇ, ਉਹ ਇਸ ਬਜਟ ਨੂੰ ਕਿਸ ਤਰ੍ਹਾਂ ਵੇਖਦੇ ਨੇ? ਕੀ ਇਸ ਬਜਟ ਦੇ ਵਿੱਚ ਕੀ ਕਿਸਾਨਾਂ ਦੇ ਲਈ ਕੀ ਖਾਸ ਹੋਣਾ ਚਾਹੀਦਾ? ਸਾਡੇ ਨਾਲ ਕਿਸਾਨ ਵੀਰ ਮੌਜੂਦ ਨੇ। ਕੀ ਨਾਮ ਵੀਰੇ?
ਕਮਲਜੋਤ ਸਿੰਘ ਜੀ।
ਕਮਲਜੋਤ, ਜੇਕਰ ਗੱਲ ਕਰ ਲਈਏ, ਇੱਕ ਕੇਂਦਰ ਸਰਕਾਰ ਦੇ ਵੱਲੋਂ ਇੱਕ ਫਰਵਰੀ ਨੂੰ ਬਜਟ ਪੇਸ਼ ਕੀਤਾ ਜਾਊਗਾ, ਕੀ ਹੋਣਾ ਚਾਹੀਦਾ ਕਿਸਾਨਾਂ ਦੇ ਲਈ, ਕੀ ਸਸਤਾ ਹੋਣਾ ਚਾਹੀਦਾ ਤੇ ਕੀ ਕੇਂਦਰ ਸਰਕਾਰ ਵੱਲੋਂ?
ਇੱਕ ਤਾਂ ਜੀ ਦੇਖੋ, ਯੂਰੀਏ ਦੀ, ਆਪਣੇ ਡੀ ਏ ਪੀ ਦੀ ਕਿੱਲਤ ਬਹੁਤ ਆਈ ਹੈ ਜੀ ਇਸ ਵਾਰ। ਸਾਨੂੰ ਹਰਿਆਣੇ ਚੋਂ ਰਿਸ਼ਤੇਦਾਰਾਂ ਤੋਂ ਲੈਣਾ ਪਈ, ਉਹ ਵੀ ਮਿੰਨਤਾਂ ਕਰਕੇ। ਮਤਲਬ ਪੰਜਾਬ 'ਚ ਤਾਂ ਬਿਲਕੁਲ ਹੀ ਨਹੀਂ ਮਿਲਿਆ ਜੀ, ਦੁ- ਦੁਕਾਨਾਂ ਵਾਲੇ ਵੀ ਜਵਾਬ ਦੇ ਗਏ, ਹੱਥ ਖੜ੍ਹੇ ਕਰ ਗਏ। ਤਾਂ ਲੈਣਾ ਨਾਲ ਤਾਂ ਆਪਣੇ ਵੀ ਚੀਜ਼ਾਂ ਲਾ ਕੇ ਦੇ ਰਹੇ ਸੀ ਨਾਲ, ਮਤਲਬ ਕਿ ਕੁਛ ਨਾ ਕੁਛ ਮਹਿੰਗਾ ਦੇ ਰਹੇ ਸੀ। ਠੀਕ ਆ, ਪੰਜ ਕਿੱਲੋ ਉੱਦਾਂ ਘਟਾਤਾ, ਰੇਟ ਵਧਾਤੇ ਜੀ ਦੇਖੋ ਉਹਨਾਂ ਨੇ, ਠੀਕ ਨਹੀਂ ਗੱਲ। ਬਾਕੀ ਫਸਲਾਂ ਦੇ ਸਹੀ ਮੁੱਲ ਨਹੀਂ ਮਿਲ ਰਹੇ ਹੈਗੇ। ਸਬਜ਼ੀ ਭਾਜੀ ਦੇ ਸਹੀ ਮੁੱਲ ਦੇਣ ਤਾਂ ਆਪ ਹੀ ਨਹੀਂ ਕਿਸਾਨ ਜੀਰੀ ਲਾਊਗਾ ਜੀ, ਪਾਣੀ ਦੀ ਬਚਤ ਹੋਊਗੀ, ਧਰਤੀ ਹੇਠਲਾ ਪਾਣੀ ਬਚੂਗਾ, ਪਾਣੀ ਦਾ ਰੌਲਾ ਸਰਕਾਰ ਹੀ ਪਾਉਂਦੀ ਹੈ ਵੀ ਪਾਣੀ ਬਚਾਓ। ਜੇ ਤੁਸੀਂ ਸਹੀ ਮੁੱਲ ਦਿਓ ਹੋਰ ਚੀਜ਼ਾਂ ਦੇ ਤਾਂ ਕਿਸਾਨ ਆਪ ਹੀ ਉਹਦੇ ਕਨੀ ਵਧੂਗਾ ਜੀ, ਠੀਕ ਨਹੀਂ ਗੱਲ? ਤਾਂ ਜੀਰੀ ਆਟੋਮੈਟਿਕਲੀ ਖਤਮ ਹੋ ਜੂਗੀ ਤਾਂ ਪਾਣੀ ਆਪ ਹੀ ਬਚਤ ਹੋ ਜੂਗੀ। ਜੇ ਬਜਟ ਦੇ ਵਿੱਚ ਇਹ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ ਵੀ ਦੇਖੋ ਜੀ ਵੀ ਕਿਸਾਨਾਂ ਦਾ ਫਾਇਦਾ ਹੋਣਾ ਚਾਹੀਦਾ ਜੀ। ਆਪਾਂ ਤਾਂ ਐਂ ਕਹਿੰਦੇ ਵੀ ਪੰਜਾਬ ਦੇ ਕਿਸਾਨਾਂ ਦਾ ਫਾਇਦਾ ਹੋਣਾ ਚਾਹੀਦਾ ਜੀ, ਵੀ ਉਹਨਾਂ ਨੂੰ ਸਹੀ ਮੁੱਲ ਮਿਲਣਾ ਚਾਹੀਦਾ ਚੀ- ਚੀਜ਼ਾਂ ਦਾ, ਠੀਕ ਨਹੀਂ ਗੱਲ? ਉਹਨਾਂ ਦਾ ਫਾਇਦਾ ਸੋਚਿਆ ਜਾਣਾ ਚਾਹੀਦਾ, ਰੇਟ ਘਟਾਉਣੇ ਚਾਹੀਦੇ ਨੇ। ਦੇਖੋ ਜੀ, ਰੇਹ ਖਾਦ ਵੀ ਪੂਰੀ ਸਮੇਂ 'ਤੇ ਮਿਲੇ ਤਾਂ ਅਗਲਾ ਆਪਦੀ ਖੇਤੀਬਾੜੀ ਕਰ ਸਕਦਾ ਜੀ, ਨਹੀਂ ਤਾਂ ਫਿਰ ਬੁਰਾ ਹਾਲ ਹੀ ਕਿਸਾਨਾਂ ਦਾ ਤੁਹਾਡੇ ਸਾਹਮਣੇ ਹੈ ਜੀ। ਜਿੰਨਾ ਐਤਕੀ ਬੁਰਾ ਹਾਲ ਹੋਇਆ ਤਾਂ ਅੱਗੇ ਤਾਂ ਹੋਇਆ ਨਹੀਂ ਹੈਗਾ ਕਦੇ ਸਰਕਾਰਾਂ ਵੇਲੇ। ਅੱਗੇ ਵੀ ਸਰਕਾਰਾਂ ਰਹੀਆਂ ਨੇ ਜੀ, ਪਰ ਆਹ ਹੁਣ ਤਾਂ ਦੋ ਸਾਲ ਹੋ ਗਏ ਵੀ ਰੇਹ ਸਪਰੇਅ ਕਨੀ ਤਾਂ ਬਹੁਤ ਤੰਗ ਆ ਜੀ ਕੰਮ।
ਇੱਕ ਜਿਸ ਤਰ੍ਹਾਂ ਤੁਸੀਂ ਯੂਰੀਏ ਦੀ ਗੱਲ ਕੀਤੀ, ਰੇਹਾਂ ਸਪਰੇਹਾਂ ਦੀ ਗੱਲ ਕੀਤੀ, ਕਿ ਕਿਸਾਨ ਵੀ ਲਗਾਤਾਰ ਰੌਲਾ ਪਾਉਂਦਾ ਆ ਰਿਹਾ ਕਿ ਕਦੇ ਸਾਢੇ ਤਿੰਨ ਸੌ ਰੁਪਏ ਦਾ ਗੱਟਾ ਹੁੰਦਾ ਸੀ, ਅੱਜ ਅਸਮਾਨੀ ਚੜ੍ਹ ਗਿਆ।
ਹਾਂਜੀ,
ਕਿ ਇਹਨਾਂ ਚੀਜ਼ਾਂ ਦੇ ਨਾਲ ਜੇਕਰ ਕੇਂਦਰ ਸਰਕਾਰ ਇਸ ਬਜਟ ਦੇ ਵਿੱਚ ਸਸਤਾ ਕਰਦੀ, ਕੋਈ ਸਬਸਿਡੀ ਦਿੰਦੀ ਹੈ, ਕਿ ਕਿਸਾਨਾਂ ਨੂੰ ਕੋਈ ਫਾਇਦਾ ਹੋਣ ਵਾਲਾ?
ਫਿਰ ਤਾਂ ਆਟੋਮੈਟਿਕਲੀ ਫਾਇਦਾ ਹੋਊਗਾ, ਸਬਸਿਡੀ ਦੇਵੇ ਜੀ, ਸਸਤਾ ਕਰੇ ਜੀ ਚੀਜ਼। ਜੇ ਹੁਣ ਉਹੀ ਸਾਢੇ ਤਿੰਨ ਸੌ ਵਾਲੀ ਚੀਜ਼ ਦੋ ਸੌ 'ਚ ਮਿਲੂਗੀ ਜਾਂ ਡੇਢ ਸੌ 'ਚ ਮਿਲੂਗੀ, ਆਪੇ ਫਾਇਦਾ ਹੋਊਗਾ ਜੀ। ਜੇ ਹੁਣ ਚੀਜ਼ ਹੀ ਸੱਤ ਸੌ 'ਚ ਮਿਲੂਗੀ, ਉਹ 'ਚ ਕੀ ਫਾਇਦਾ ਹੋਊਗਾ ਜੀ ਕਿਸੇ ਨੂੰ? ਉਸ ਦਾ ਕਿਸੇ ਨੂੰ ਵੀ ਨਹੀਂ ਫਾਇਦਾ ਹੋਣਾ ਹੈਗਾ। ਚੀਜ਼ ਉਹੀ ਜਿਹੀ ਚੀਜ਼ ਮਤਲਬ ਪੈਦਾ ਕਰਨ ਦੀ ਇਜਾਜ਼ਤ ਦੇਣ ਜੀ, ਜਿਹੜੀ ਚੀਜ਼ ਨਾਲ ਕਿਸਾਨਾਂ ਨੂੰ ਫਾਇਦਾ ਹੋਵੇ, ਨਾਲੇ ਤਾਂ ਗੌਰਮੈਂਟ ਨੂੰ ਆਮਦਨ ਹੋਵੇ, ਨਾਲੇ ਕਿਸਾਨ ਨੂੰ ਆਮਦਨ ਹੋਵੇ ਜੀ। ਦੋ ਤਰ੍ਹਾਂ ਦਾ ਫਾਇਦਾ ਹੋਣਾ ਚਾਹੀਦਾ। ਜੇ ਇਨਕਮ ਹੋਊਗੀ ਆਪਣੇ ਕਿਸਾਨਾਂ ਕੋਲੇ ਤਾਂ ਹੀ ਉਹ ਗਾਹਾਂ ਵੀ ਇਨਕਮ ਦੇ ਸੋਰਸ ਪੈਦਾ ਕਰੂਗਾ ਜੀ, ਸਰਕਾਰ ਨੂੰ ਵੀ ਫਾਇਦਾ ਹੋਊ ਉਹਦਾ, ਇਨਕਮ ਜਾਊਗੀ ਸਰਕਾਰ ਨੂੰ। ਓਬਵੀਅਸਲੀ ਜੀ ਗੱਲ ਹੈ, ਜਦੋਂ ਤੁਹਾਡੇ ਕੋਲ ਇਨਕਮ ਆ ਤਾਂ ਗਾਹਾਂ ਵੀ ਇਨਕਮ ਜਾਊਗੀ। ਉਹ ਜੇ ਤੁਹਾਡੇ ਕੋਲ ਹੀ ਹੁਣ ਇਨਕਮ ਦਾ ਸੋਰਸ ਹੈਗਾ, ਗਾਹਾਂ ਆਪਾਂ ਕੀ ਕਿਸੇ ਨੂੰ ਪੈ- ਪੈਦਾ ਕਰਕੇ ਦੇ ਦਾਂਗੇ ਚੀਜ਼? ਕਿਸਾਨ ਆਪ ਹੀ ਜਦੋਂ ਭੁੱਖਾ ਮਰਨ ਲੱਗ ਰਿਹਾ, ਕਿਸੇ ਨੂੰ ਇਨਕਮ ਸੋਰਸ ਕੀ ਪੈਦਾ ਕਰ ਦੂਗਾ ਜੀ?
ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਜੇਕਰ ਕਿਸਾਨ ਦੀ ਗੱਲ ਕਰ ਲਈਏ ਤਾਂ ਰੇਹਾਂ ਸਪਰੇਹਾਂ ਨੇ ਜੋ ਮਹਿੰਗੀਆਂ ਹੁੰਦੀਆਂ ਜਾ ਰਹੀਆਂ, ਜਿਸ ਦੇ ਨਾਲ ਕਿਸਾਨ ਅਤੇ ਕਿਸਾਨੀ ਦਾ ਲੱਕ ਟੁੱਟਦਾ ਜਾ ਰਿਹਾ। ਵੀਰ ਵੀ ਸਾਡੇ ਨਾਲ ਮੌਜੂਦ ਨੇ। ਕੀ ਨਾ ਵੀਰੇ?
ਭਗਵਾਨ ਸਿੰਘ ਹੈ ਜੀ।
ਭਲਵਾਨ, ਕਿਸ ਤਰ੍ਹਾਂ ਵੇਖਦੇ ਹੋ ਕੇਂਦਰ ਸਰਕਾਰ ਦੇ ਵੱਲੋਂ ਇੱਕ ਫਰਵਰੀ ਨੂੰ ਬਜਟ ਪੇਸ਼ ਹੋਣ ਵਾਲਾ, ਕਿਸਾਨੀ ਦੇ ਲਈ ਜੇਕਰ ਗੱਲ ਕਰ ਲਈਏ ਕੀ ਸਸਤਾ ਹੋਣਾ ਚਾਹੀਦਾ, ਕੀ ਇਸ ਬਜਟ ਦੇ ਵਿੱਚ ਖਾਸ ਹੋਣ?
ਸਰ, ਹਰ ਇੱਕ ਚੀਜ਼ ਸਸਤੀ ਹੋਣੀ ਚਾਹੀਦੀ ਹੈ ਜੀ। ਕੋਈ ਵੀ ਰੇਹ ਸਪਰੇਅ ਹਰ ਇੱਕ ਚੀਜ਼ ਮਹਿੰਗੀ ਲਾਉਂਦੇ ਨੇ ਜੀ ਆਪਾਂ ਨੂੰ। ਕੋਈ ਵੀ ਲੈਣ ਜਾਂਦਾ ਤੇ ਮੌਕੇ 'ਤੇ ਮਿਲਦੀ ਨਹੀਂ ਆਪਾਂ ਨੂੰ। ਕਿਤੇ ਵੀ ਹਰ ਇੱਕ ਚੀਜ਼ ਨੂੰ ਲੈਣ ਜਾਂਦਾ ਤਾਂ ਦਿੱਕਤ ਹੀ ਲੱਗਦੀ ਹੈ ਜੀ। ਅਤੇ ਸਰਕਾਰ ਨੂੰ ਵੀ ਇਸ ਦਾ ਫਾਇਦਾ ਕਰਨਾ ਚਾਹੀਦਾ ਜੀ ਕਿਸਾਨ ਨੂੰ।
ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਕੇਂਦਰ ਸਰਕਾਰ ਦਾ ਜੋ ਬਜਟ ਪੇਸ਼ ਹੋਣ ਵਾਲਾ ਇੱਕ ਫਰਵਰੀ ਨੂੰ, ਉਸ ਦੇ ਵਿੱਚ ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਲੱਗਦੀ ਹੈ ਕਿ ਜੋ ਰੇਹਾਂ ਸਪਰੇਹਾਂ ਨੇ ਜੋ ਲਗਾਤਾਰ ਜਿਨ੍ਹਾਂ ਦੇ ਰੇਟ ਵੱਧਦੇ ਜਾ ਰਹੇ ਨੇ, ਉਹਨਾਂ ਦੇ ਰੇਟ ਘਟਣੇ ਚਾਹੀਦੇ ਨੇ, ਕਿਉਂਕਿ ਕਿ ਇਸ ਦੇ ਨਾਲ ਕਿਸਾਨ ਨੂੰ ਵੀ ਫਾਇਦਾ ਹੋਵੇਗਾ, ਅਤੇ ਜੋ ਕਿਸਾਨ ਦੀ ਲੁੱਟ ਹੋ ਰਹੀ ਆ ਉਹ ਵੀ ਬੰਦ ਹੋਵੇ। ਕੀ ਕੀ ਨਾਮ ਹੈ ਸਰ?
ਵਿਨੋਦ ਕੁਮਾਰ ਜੀ।
ਵਿਨੋਦ ਕੁਮਾਰ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਜੇਕਰ ਕਿਸਾਨ ਦੀ ਗੱਲ ਕਰ ਲਈਏ, ਇੱਕ ਪੰਜਾਬ ਵੈਸੇ ਤਾਂ ਜੋ ਦੇਸ਼ ਆ ਆਪਣਾ ਖੇਤੀ ਪ੍ਰਧਾਨ ਸੂਬਾ ਮੰਨਿਆ ਜਾਂਦਾ, ਪਰ ਖਾਸ ਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦਾ ਕਿਸਾਨ ਇਸ ਬਜਟ ਦੇ ਵਿੱਚ ਕੀ ਕੀ ਚਾਹੁੰਦਾ, ਕੀ ਹੋਣਾ ਚਾਹੀਦਾ?
ਦੇਖੋ ਜੀ, ਅਸੀਂ ਤਾਂ ਪਹਿਲਾਂ ਤਾਂ ਇਹੀ ਕਹਾਂਗੇ ਸੈਂਟਰ ਸਰਕਾਰ ਨੂੰ ਕਿ ਕਿਸਾਨਾਂ ਦਾ ਜਿਹੜਾ ਮੁੱਦਾ ਹੈ ਇਸ ਦੇ ਵੀ ਪਹਿਲਾਂ ਨੰਬਰ ਤਾਂ ਇਹ ਹੱਲ ਕਰਨ, ਕਿਉਂਕਿ ਕਿਸਾਨ ਇੱਕ ਪਾਸੇ ਤਾਂ ਧਰਨਿਆਂ 'ਤੇ ਹੈ, ਇੱਕ ਪਾਸੇ ਉਹ ਕਾਰੋਬਾਰ ਉਹ ਡਾਊਨ ਹੈ, ਵਪਾਰ ਦਾ ਵੀ ਪੰਜਾਬ ਦਾ ਹਾਲਾਤ ਕੋਈ ਚੰਗਾ ਨਹੀਂ ਹੈ ਔਰ ਕਿਸਾਨ ਦੀ ਤਾਂ ਹਾਲਾਤ ਹੋਣੀ ਹੋਣੇ ਨੇ, ਕਿਉਂਕਿ ਹੁਣ ਤੁਸੀਂ ਗਾਜਰ ਲਾ ਲਓ, ਅੱਜ ਗਾਜਰ ਜਾਨਵਰਾਂ ਦੇ ਖਾਣ ਵਾਸਤੇ ਵੀ ਕੋਈ ਖਰੀਦ ਨਹੀਂ ਰਿਹਾ। ਉਹ ਦੇਖੋ ਇਹ ਚੀਜ਼ਾਂ ਤਾਂ ਕਿੱਥੇ ਕਿਸਾਨ ਪੂਰੇ ਕਰ ਲੂਗਾ ਜੀ? ਢੋ ਢਵਾਈ ਦੇ ਪੈਸੇ ਨਹੀਂ ਪੂਰੇ ਹੁੰਦੇ, ਬਲਕਿ ਜਿਹੜੀ ਕੱਟਾ ਬੋਰੀ ਹੈ ਉਹ ਸੱਠ ਰੁਪਏ ਦੀ ਹੈ, ਉਹਦੇ 'ਚ ਅੰਦਰ ਮਾਲ ਸੱਠ ਰੁਪਏ ਦਾ ਨਹੀਂ ਹੈ। ਕਿਸਾਨ ਤਾਂ ਬਰਬਾਦ ਹੀ ਹੋ ਰਿਹਾ। ਕਿਸਾਨ ਨੂੰ ਉਹਦੇ ਪੂਰੇ ਪੈਸੇ ਦਿੱਤੇ ਜਾਣ ਜਾਂ ਕੋਈ ਰੇਟ ਫਿਕਸ ਕਰੇ ਜਾਣ ਵੀ ਇਹਨਾਂ ਨੂੰ ਇਹਨਾਂ ਦੇ ਰੇਟ 'ਤੇ ਮਾਲ ਚੱਕਾਂਗੇ। ਜਿਵੇਂ ਗਾਜਰ ਲਾਈ ਹੈ, ਸ਼ਲਗਮ ਲਾਇਆ, ਮੂਲੀ, ਸੀਜ਼ਨ ਦੀ ਚੀਜ਼ ਚੱਲ ਰਹੀ ਹੈ, ਮਗਰ ਸੀਜ਼ਨ ਦੇ ਰੇਟ ਉਹਨਾਂ ਨੂੰ ਪੂਰੇ ਮਿਲ ਹੀ ਨਹੀਂ ਰਹੇ। ਕਿਸਾਨ ਤਾਂ ਉਹ ਦੇਖੋ ਬੀਜ ਪਾ ਕੇ ਬਹਿ ਗਿਆ, ਮਗਰ ਉਹਦੇ ਚਾਰ ਮਹੀਨੇ ਦੋ ਮਹੀਨੇ ਵੇਟ ਵੀ ਕਰ ਲਈ, ਮਗਰ ਉਹਦੇ ਉਹਨੂੰ ਪੇਮੈਂਟ ਨਹੀਂ ਮਿਲ ਰਹੀ। ਇਸ ਕਰਕੇ ਕਿਸਾਨ ਡੇ ਬਾਏ ਡੇ ਕਿਸਾਨ ਮਰ ਰਿਹਾ। ਇਹਨੂੰ ਬਚਾਉਣ ਵਾਸਤੇ ਸੈਂਟਰ ਸਰਕਾਰ ਨੂੰ ਵੱਡਾ ਪੈਕੇਜ ਦੇਣਾ ਚਾਹੀਦਾ ਕਿਸਾਨਾਂ ਨੂੰ। ਵੱਡੇ ਪੈਕੇਜ ਦੇ ਵਿੱਚ ਇਹਨਾਂ ਦੀ ਸਹੂਲਤਾਂ ਵੀ ਵਧਾਉਣ ਔਰ ਕਮ ਸੇ ਕਮ ਇਹਨਾਂ ਨੂੰ ਮਰਨ ਤੋਂ ਵੀ ਬਚਾਉਣ। ਦੂਜਾ ਨੰਬਰ, ਜਿਹੜਾ ਪੰਜਾਬ ਦੇ ਹਾਲਾਤ ਅੱਜ ਬਾਰਡਰ ਬੰਦ ਪਏ ਹਨ, ਕਾਰੋਬਾਰ ਸਾਰੇ ਖਤਮ ਹੋਏ ਖੜ੍ਹੇ ਹਨ। ਦੇਖੋ ਕਿੱਥੋਂ ਤੋਂ ਲੋਕ ਕਿੱਥੇ ਤੱਕ ਜਾਂਦੇ ਹਨ। ਸੜਕਾਂ ਦੇ ਲੋਕ, ਸਰਪੰਚਾਂ ਨੇ ਵਿੱਚੋਂ ਪਰਚਾ ਪਾਇਆ ਕਿਸੇ ਪੰਜਾਬ ਪੁਲਿਸ ਨੇ, ਸਰਪੰਚ ਨੇ ਦੋ ਸੌ ਰੁਪਏ ਦੀ ਪਰਚੀ ਲਾਤੀ, ਮੇਰੇ ਪਿੰਡ ਦੀ ਸੜਕ ਟੁੱਟੀ ਜਾਂਦੀ ਹੈ ਬਾਈ, ਮੈਂ ਤਾਂ ਉੱਥੋਂ ਲਊਂਗਾ। ਇਹ ਚੀਜ਼ਾਂ ਬਿਲਕੁਲ ਨਜਾਇਜ਼ ਕਿੱਥੋਂ ਚੱਲ ਰਹੀਆਂ ਨੇ? ਜੇ ਧਰਨੀ ਨਾ ਹੋਵੇ ਤਾਂ ਅਗਲਾ ਸਹੀ ਰਸਤੇ ਜਾਵੇ, ਸਹੀ ਰਸਤੇ ਆਵੇ। ਇਹ ਚੀਜ਼ਾਂ ਦਾ ਨਿਪਟਾਰਾ ਕਦੋਂ ਹੋਊਗਾ? ਡੇਢ ਦੋ ਸਾਲ ਹੋ ਗਏ, ਹਰ ਬੰਦਾ ਪਰੇਸ਼ਾਨ ਹੈ, ਹਰ ਮਾਰ ਕਿਤੇ ਪੈ ਰਹੀ ਹੈ, ਹਰ ਵਪਾਰੀ ਤੇ ਵੀ ਪੈ ਰਹੀ ਹੈ। ਵਪਾਰੀ ਦਾ ਵਪਾਰ ਨਹੀਂ ਪੂਰਾ ਚੱਲ ਰਿਹਾ, ਕਿਸਾਨ ਆਪਣੇ ਘਰੇ ਦੁਖੀ ਹੈ, ਉਹ ਬਾਹਰ ਉੱਥੇ ਆਇਆ ਬੈਠਾ ਧਰਨਿਆਂ ਤੇ। ਕਿੰਨੇ ਕੁ ਧਰਨੇ ਲੱਗਣਗੇ? ਧਰਨਿਆਂ ਨੇ ਪੰਜਾਬ ਦੀ ਪੜ੍ਹਾਈ ਲਿਖਾਈ, ਬਿਮਾਰੀ, ਤਕਲੀਫ ਸਭ ਕੁਝ ਖਤਮ ਕਰਤਾ ਲੋਕਾਂ ਦਾ। ਇਸ ਟਾਈਮ ਲੋਕ ਆਪਣੀ ਬਿਮਾਰੀ ਤੋਂ ਨਹੀਂ ਮਰ ਰਹੇ, ਆਹ ਧਰਨਿਆਂ ਤੋਂ ਮਰ ਰਹੇ ਹਨ। ਇਹ ਧਰਨਿਆਂ ਦਾ ਨਿਪਟਾਰਾ ਕਰਨਾ ਚਾਹੀਦਾ ਸੈਂਟਰ ਸਰਕਾਰ ਨੂੰ, ਬੈਠ ਕੇ ਇਹਨਾਂ ਦਾ ਤਾਲਮੇਲ ਕਰਕੇ ਇਹਨਾਂ ਦਾ ਖਹਿੜਾ ਛੁਡਾਓ ਸਾਰੇ ਲੋਕਾਂ ਦਾ, ਕਿਉਂਕਿ ਸੁੱਖ ਦੀ ਜ਼ਿੰਦਗੀ ਕਿਸਾਨ ਵੀ ਜੀਵੇ ਔਰ ਸੁੱਖ ਦੀ ਜ਼ਿੰਦਗੀ ਅਸੀਂ ਆਮ ਇਨਸਾਨ ਵੀ ਜੀਏ।
ਜੀ ਬਿਲਕੁਲ, ਵਿਨੋਦ ਦਾ ਕਹਿਣਾ ਕਿ ਕੇਂਦਰ ਸਰਕਾਰ ਦਾ ਜੋ ਬਜਟ ਆ ਰਿਹਾ ਇਸ ਦੇ ਵਿੱਚ ਜਿੱਥੇ ਰੇਹਾਂ ਸਪਰੇਹਾਂ ਤਾਂ ਸਸਤੀਆਂ ਹੋਣ, ਉੱਥੇ ਹੀ ਇਹਨਾਂ ਨੇ ਜ਼ਿਕਰ ਕੀਤਾ ਕਿ ਜੋ ਹੁਣ ਠੰਡ ਦਾ ਮੌਸਮ ਆ, ਗਾਜਰ, ਗੋਭੀ, ਸ਼ਲਗਮ ਅਜਿਹੀਆਂ ਚੀਜ਼ਾਂ ਜੋ ਕਿਸਾਨ ਆਪਣੇ ਖੇਤਾਂ ਦੇ ਵਿੱਚ ਬੀਜਦਾ, ਪਰ ਉਹਨਾਂ ਦੇ ਜੋ ਭਾਅ ਨੇ, ਭਾਅ ਨਹੀਂ ਮਿਲ ਰਹੇ, ਜਿਸ ਕਰਕੇ ਜੇਕਰ ਗਾਜਰ ਦੀ ਗੱਲ ਕਰ ਲਈਏ ਤਾਂ ਗਾਜਰ, ਸ਼ਲਗਮ, ਗੋਭੀ ਨੂੰ ਅੱਜ ਡੰਗਰ ਵੀ ਨਹੀਂ ਖਾ ਰਹੇ, ਇੰਨਾ ਰੇਟ ਸਸਤਾ ਹੋ ਚੁੱਕਿਆ। ਸਾਡੇ ਨਾਲ ਹੋਰ ਕਿਸਾਨ ਮੌਜੂਦ ਨੇ, ਵੀਰ ਮੌਜੂਦ ਹੈ। ਕੀ ਨਾਮ ਵੀਰੇ?
ਅਮਨਦੀਪ ਸਿੰਘ ਜੀ।
ਅਮਨ, ਕਿਸ ਤਰ੍ਹਾਂ ਵੇਖਦੇ ਹੋ ਕਰਕੇ ਕੇਂਦਰ ਸਰਕਾਰ ਦੇ ਵੱਲੋਂ ਇੱਕ ਫਰਵਰੀ ਨੂੰ ਜੋ ਬਜਟ ਆ ਉਹ ਪੇਸ਼ ਕੀਤਾ ਜਾ ਰਿਹਾ, ਕੀ ਲੱਗਦਾ ਕਿਸਾਨਾਂ ਦੇ ਲਈ ਕੀ ਹੋਣਾ ਚਾਹੀਦਾ ਇਸ ਬਜਟ ਦੇ ਵਿੱਚ?
ਦੇਖੋ, ਕੇਂਦਰ ਸਰਕਾਰ ਨੂੰ ਕਿਸਾਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਚਾਹੀਦੀਆਂ। ਜੋ ਸਭ ਤੋਂ ਵੱਡਾ ਮੁੱਦਾ ਮੇਰੇ ਖਿਆਲ 'ਚ ਜਾਂ ਦੇਸ਼ ਦਾ ਗੱਲ ਕਰਦੇ ਹਾਂ ਜਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪਰਾਲੀ ਦਾ ਹੈ। ਅਤੇ ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਸਬਸਿਡੀਆਂ ਵੀ ਦਿੱਤੀਆਂ ਜਾਂਦੀਆਂ, ਮਤਲਬ ਪਰਾਲੀ ਨੂੰ ਰੋਕਥਾਮ ਲਈ ਦਿੱਲੀ ਤੱਕ ਰੌਲਾ ਪੈਂਦਾ, ਪਰ ਮੈਂ ਜਿੱਥੋਂ ਤੱਕ ਸਮਝਦਾ ਸਭ ਤੋਂ ਵੱਡਾ ਉਹਦੇ ਵਿੱਚ ਇਸ਼ੂ ਕੀ ਹੈ ਵੀ ਉਹ ਕਿਸਾਨਾਂ ਦੇ ਨਾਮ 'ਤੇ ਜਿਹੜੀਆਂ ਸਬਸਿਡੀਆਂ ਨੇ ਫੈਕਟਰੀਆਂ ਨੂੰ ਦਿੱਤੀਆਂ ਜਾਂਦੀਆਂ, ਕਾਰਖਾਨਿਆਂ ਨੂੰ ਦਿੱਤੀਆਂ ਜਾਂਦੀਆਂ, ਕਿਉਂਕਿ ਉਹ ਇੰਸਟਰੂਮੈਂਟਾਂ 'ਤੇ ਕਰ ਦਿੰਦੇ ਵੀ ਫਲਾਨੇ ਫਲਾਨੇ ਇੰਸਟਰੂਮੈਂਟ 'ਤੇ ਉਹ ਹੈ ਅਤੇ ਫਲਾਨੇ ਫਲਾਨੇ ਕਾਰਖਾਨੇ ਤੋਂ ਲਓ। ਉਹਨਾਂ ਦੀਆਂ ਪ੍ਰਾਈਜ਼ਸ ਬਹੁਤ ਜ਼ਿਆਦਾ ਹੁੰਦੀਆਂ। ਹੋਣਾ ਕੀ ਚਾਹੀਦਾ ਵੀ ਇੰਸਟਰੂਮੈਂਟ 'ਤੇ ਜਿਵੇਂ ਸੋਟਰੋ ਰੀਪਰ ਹੈ ਜਾਂ ਦੂਸਰਾ ਆ ਤੂੜੀ ਵਾਲੀਆਂ ਗੱਠਾਂ ਬੰਨ੍ਹਣ ਵਾਲੀਆਂ ਉਹ ਨੇ ਆਹ ਮਸ਼ੀਨਾਂ ਨੇ, ਉਹ ਕਿਸਾਨ ਨੂੰ ਸਬਸਿਡੀ ਦੇਣ। ਕਿਸਾਨ ਦੇਖੇ ਮੈਨੂੰ ਸਸਤੀ ਕਿੱਥੋਂ ਮਿਲਦੀ ਹੈ, ਮੈਂ ਉੱਥੋਂ ਲਵਾਂ ਜਾਂ ਉਹ ਟਰੈਕਟਰਾਂ 'ਤੇ ਲਵਾਂ। ਪਰ ਕਰਦੇ ਕੀ ਨੇ, ਕਾਰਖਾਨਿਆਂ ਨੂੰ ਦੇ ਦੇਣੇ ਨੇ ਫਲਾਨੇ ਫਲਾਨੇ ਵੀ ਉਹਨਾਂ ਨੂੰ ਅਟੈਚਡ ਕਰਤਾ, ਉਹਨਾਂ ਤੋਂ ਜਾ ਕੇ ਲਓ, ਉਹਨਾਂ ਦੇ ਰੇਟ ਪਹਿਲਾਂ ਹੀ ਜ਼ਿਆਦਾ ਹੁੰਦੇ ਆ। ਉਹ ਸਬਸਿਡੀ ਕਿਸਾਨਾਂ ਲਈ ਨਹੀਂ ਹੋਊਗੀ, ਉਹ ਤਾਂ ਕਾਰਖਾਨੇ ਵਾਲਿਆਂ ਲਈ ਹੋਊਗੀ। ਮਤਲਬ ਇਸ ਕਰਕੇ ਅਜਿਹੇ ਇਹਨਾਂ ਨੂੰ ਸਾਧਨ ਬਣਾਉਣੇ ਪੈਣੇ ਆ। ਬਾਕੀ ਜੋ ਕਿਸਾਨੀ ਲਈ ਅਲੱਗ-ਅਲੱਗ ਜਿਸ ਤਰੀਕੇ ਨਾਲ ਪਹਿਲਾਂ ਕਾਫੀ ਜ਼ਿਆਦਾ ਇਹਨਾਂ ਨੇ ਗਡਾਊਨ ਬਣਾਉਣ ਦੇ ਵੀ ਆਏ, ਟੋਭੇ ਪੱਟਣ ਦੀਆਂ ਵੀ ਸਬਸਿਡੀਆਂ ਆਈਆਂ, ਉਹ ਬਾਰੇ ਕਿਸਾਨ ਅਵੇਅਰ ਹੀ ਨਹੀਂ ਸੀਗੇ। ਮੇਰੇ ਖਿਆਲ ਜਿਵੇਂ ਆਉਂਦੀਆਂ ਨੇ ਐਂ ਮੁੜ ਜਾਂਦੀਆਂ ਨੇ। ਵੀ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ ਉਹਨਾਂ ਨੂੰ ਆਪਦੇ ਬੰਦੇ ਭੇਜ ਕੇ ਉਰੇ ਕਿਸਾਨਾਂ ਨੂੰ ਅਵੇਅਰ ਕਰਨਾ ਚਾਹੀਦਾ ਵੀ, ਕਿਉਂਕਿ ਕਈ ਸਕੀਮਾਂ ਆਉਂਦੀਆਂ ਨੇ ਮਤਲਬ ਪਤਾ ਹੀ ਨਹੀਂ ਲੱਗਦਾ, ਜਿਹੜੀਆਂ ਕਿ ਕਿਸਾਨਾਂ ਲਈ ਕਈ ਲਾਭਦਾਇਕ ਹੁੰਦੀਆਂ ਨੇ। ਇਸ ਕਰਕੇ ਮੈਂ ਤਾਂ ਇਹ ਦੇਖ ਸੋਚਦਾ ਵੀ ਇੱਕ ਸਰਕਾਰ ਨੂੰ ਵੀ ਖਾਸ ਕਰ ਕਿਸਾਨਾਂ ਵੱਲ ਪੂਰਾ ਧਿਆਨ ਦੇ ਕੇ, ਕਿਉਂਕਿ ਕਿਸਾਨ ਅੱਜ ਇੱਕ ਮਤਲਬ ਐਡਾ ਲਾਹੇਵੰਦ ਧੰਦਾ ਨਹੀਂ ਰਿਹਾ ਕਿਸਾਨੀ ਵਾਲਾ ਵੀ ਉਹਨੂੰ ਮੁੱਖ ਦੇਖ ਕੇ ਸਾਰਾ। ਜੇ ਆਪਣਾ ਸਟੇਟ ਦੀ ਗੱਲ ਕਰਦੇ ਹਾਂ ਵੀ ਇਹ ਖੇਤੀ ਧਾਰਕ ਖੇਤ ਹੈ, ਆਹ ਆ ਪ੍ਰਦੇਸ਼ ਹੈ, ਵੀ ਇਹਨੂੰ ਕਰਕੇ ਵੀ ਇਹਨਾਂ ਨੂੰ ਖਾਸ ਕਰਕੇ ਸੈਂਟਰ ਸਰਕਾਰ ਨੂੰ ਪੰਜਾਬ ਦੇ ਕਿਸਾਨਾਂ ਵੱਲ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹੀ ਪੁਰਾਣੇ ਟਾਈਮ ਤੋਂ ਦੇਸ਼ ਦਾ ਢਿੱਡ ਭਰਦੇ ਆਏ ਆ ਅਤੇ ਇਹਨਾਂ ਵੱਲ ਧਿਆਨ ਦੇਵੇ।
ਪੁਨੀਆ ਸਾਹਿਬ, ਤੁਸੀਂ ਖੇਤੀ ਸੰਦਾਂ ਦੀ ਵੀ ਗੱਲ ਕੀਤੀ ਆ ਕਿ ਜੋ ਖੇਤ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਖੇਤੀ ਸੰਦ ਮੁਹੱਈਆ ਕਰਾਏ ਜਾਂਦੇ ਨੇ, ਉਹ ਸਹੀ ਨਹੀਂ ਪਹੁੰਚਦੇ ਕਿਸਾਨਾਂ ਤੱਕ, ਜੋ ਡਿਸਟਰੀਬਿਊਟਰ ਹੁੰਦੇ ਨੇ ਉਹਨਾਂ ਤੱਕ ਪਹੁੰਚ ਜਾਂਦੇ ਨੇ, ਉਹ ਆਪਣਾ ਮੁਨਾਫਾ ਕਮਾਉਂਦੇ ਨੇ। ਅਤੇ ਜੇਕਰ ਗੱਲ ਕੀਤੀ ਜਾਵੇ, ਸਾਨੂੰ ਵੱਡਾ ਮੁੱਦਾ ਜੇਕਰ ਗੱਲ ਕਰ ਲਈਏ ਐਮ ਐਸ ਪੀ ਦਾ ਵੀ ਚੱਲ ਰਿਹਾ, ਕਿਉਂਕਿ ਕਈ ਕਿਸਾਨ ਕਹਿੰਦੇ ਨੇ ਕਿ ਜੇਕਰ ਹੋਰ ਫਸਲਾਂ ਦੇ ਉੱਤੇ ਸਾਨੂੰ ਐਮ ਐਸ ਪੀ ਦਿੱਤੀ ਜਾਵੇ ਤਾਂ ਫਿਰ ਜੋ ਕਿਸਾਨ ਆ ਲਗਾਤਾਰ ਪੰਜਾਬ ਦੇ ਵਿੱਚ ਪਾਣੀ ਵੀ ਘਟਦਾ ਜਾ ਰਿਹਾ, ਤਾਂ ਜੀਰੀ ਤੋਂ ਵੀ ਛੁਟਕਾਰਾ ਮਿਲ।
ਬਿਲਕੁਲ, ਵੈਸੇ ਜਿਹੜੀਆਂ ਕ ਪੰਜਾਬ ਦੀਆਂ ਫਸਲਾਂ ਜਿਵੇਂ ਜੀਰੀ ਅਤੇ ਕਣਕ ਹੈ ਜਾਂ ਮੱਕੀ ਹੈ, ਇਹਨਾਂ 'ਤੇ ਆਲਰੇਡੀ ਉਹ ਹੈਗੀ ਹੈ, ਮਤਲਬ ਐਮ ਐਸ ਪੀ ਹੈਗੀ ਹੈ, ਪਰ ਸਰਕਾਰ ਨੂੰ ਜਿਹੜਾ ਉਹ ਰੇਟ ਨਿਸ਼ਚਿਤ ਕੀਤਾ ਹੋਇਆ ਐਮ ਐਸ ਪੀ ਹੈ ਉਹਦੇ 'ਤੇ ਜਿਵੇਂ ਇੱਕ ਜੀਰੀ ਕਣਕ ਦਾ ਵਿਕਦੀ ਹੈ, ਮੱਕੀ ਦਾ ਮਤਲਬ ਘੱਟ ਰੇਟ 'ਤੇ ਵਿਕਦੀ ਹੈ, ਉਹ ਇੱਕ ਕਾਨੂੰਨ ਬਣਾਉਣਾ ਚਾਹੀਦਾ ਵੀ ਜਿਹੜਾ ਅਸੀਂ ਐਮ ਐਸ ਪੀ ਨਿਸ਼ਚਿਤ ਕਰਤੀ ਵੀ ਉਸ ਤੋਂ ਘੱਟ ਵਿਕੂਗੀ ਨਹੀਂ। ਦੂਸਰਾ, ਜੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਗੱਲ ਆ ਤਾਂ ਮੈਨੂੰ ਲੱਗਦਾ ਪੰਜਾਬ ਨੂੰ ਕਿਸਾਨਾਂ ਨੂੰ ਬਾਸਮਤੀ ਵੱਲ ਜਾਣਾ ਪੈਣਾ ਅਤੇ ਬਾਸਮਤੀ ਦੀ ਜਿਹੜੀ ਫਸਲ ਹੈ ਕਈ ਵਾਰ ਤਾਂ ਉਹਦੇ ਰੇਟ ਬਹੁਤ ਜ਼ਿਆਦਾ ਅੱਪ ਹੁੰਦੇ। ਜੇ ਆਪਾਂ ਇਸ ਵਾਰੀ ਦੀ ਗੱਲ ਕਰਦੇ ਹਾਂ, ਬਾਸਮਤੀ ਫਸਲ ਦਾ ਰੇਟ ਕਾਫੀ ਘੱਟ ਰਿਹਾ ਅਤੇ ਕਿਸਾਨਾਂ ਨੂੰ ਕਾਫੀ ਰਗੜਾ ਲੱਗਿਆ। ਇਸ ਕਰਕੇ ਜੇ ਥੋੜ੍ਹਾ ਜਿਹਾ ਬਾਸਮਤੀ ਵੱਲ ਵੀ ਧਿਆਨ ਦੇ ਕੇ ਮਤਲਬ ਇੱਕ ਪ੍ਰਾਈਜ਼ ਫਿਕਸ ਕਰ ਦੇਣ ਅਲੱਗ-ਅਲੱਗ ਬੀਆਂ ਦੇ ਹਿਸਾਬ ਨਾਲ, ਤਾਂ ਮੈਨੂੰ ਲੱਗਦਾ ਵੀ ਕਾਫੀ ਪਾਣੀ ਵੀ ਬਚ ਸਕਦੇ ਅਤੇ ਸਰਕਾਰ ਨੂੰ ਵੀ ਫਾਇਦਾ ਹੋਊਗਾ।